ਜ਼ਿਲ੍ਹਾ ਪਟਿਆਲਾ ਦੇ ਸਨੌਰ 'ਚ ਖੜੇ ਆ ਆਪਾਂ ਤੇ ਮਹਿਰੌਕ ਫਾਰਮ ਹੈ ਇਹ ਜਿੱਥੇ ਮੈਂ ਖੜਾ। ਸਾਡੇ ਨਾ ਇੱਕ ਚੀਜ਼ ਬੜੀ ਪੂਰੇ ਦੇਸ਼ ਦੇ ਵਿੱਚ ਪ੍ਰਬਲਤਾ ਨਾਲ ਲਈ ਗਈ ਹੈ ਵੀ ਸੱਟੇਬਾਜ਼ੀ ਬੰਦ ਹੋਣੀ ਚਾਹੀਦੀ ਹੈ, ਚਾਹੇ ਉਹ ਕਿਸੇ ਵੀ ਚੀਜ਼ ਦਾ ਸੱਟਾ ਹੋਏ, ਪੁਲਿਸ ਰੇਡਾਂ ਮਾਰ ਮਾਰ ਕੇ ਸੱਟਾ ਖਤਮ ਕਰਦੀ ਹੈ। ਪਰ ਮੈਂ ਤੁਹਾਨੂੰ ਦਿਖਾਊਂਗਾ ਵੀ ਖੇਤੀ ਇੱਕ ਸੱਟੇਬਾਜ਼ੀ ਬਣ ਗਈ ਹੈ, ਜਮਾਂ ਸੱਟੇ ਦਾ ਸੌਦਾ ਬਣ ਕੇ ਰਹਿ ਗਈ ਯਾਰ। ਸੱਟਾ ਲੱਗ ਗਿਆ ਤਾਂ ਬੰਦਾ ਫਰਸ਼ ਤੋਂ ਅਰਸ਼ ਤੇ ਚਲਾ ਜਾਂਦਾ ਹੈ, ਸੱਟਾ ਨਾ ਲੱਗਿਆ ਤਾਂ ਅਰਸ਼ੋਂ ਥੱਲੇ ਵੀ ਡਿੱਗ ਜਾਂਦਾ ਹੈ। ਕਿੱਡੀ ਕੁ ਮਾਰ ਜ਼ਿਮੀਂਦਾਰ ਨੂੰ ਪੈ ਸਕਦੀ ਹੈ, ਮੈਂ ਤੁਹਾਨੂੰ ਦਿਖਾਊਂਗਾ ਅੱਜ, ਆਓ ਦਿਖਾਨਾ। ਲੈ ਵੀ ਆ ਗਏ ਆ ਆਪਾਂ ਖੇਤ ਦੇ ਵਿੱਚ। ਮੈਂ ਬਾਈ ਦੀਪ ਉਹਨਾਂ ਕੋਲ ਆਇਆ ਤੇ ਆਹ ਦੇਖੋ ਬਾਈ, ਕੀ ਕਰੀ ਜਾਂਦੇ ਹੋ, ਕਿਉਂ ਵੱਢ ਵੱਢ ਗੇਰੀ ਜਾਂਦੇ ਹੋ?
ਬਾਈ ਗਵਰਨਮੈਂਟ ਨੇ ਸਾਨੂੰ ਨਾ ਉਦਾਂ ਹੀ ਕਹਿਤਾ ਵੀ 5-4 ਲੱਖ ਰੁਪਇਆ ਕਿੱਲੇ ਦਾ ਲੈ ਲਓ, ਪਰ ਆ ਟਮਾਟਰ ਮੰਡੀ ਨਾ ਭੇਜੋ, ਕਿਉਂਕਿ ਉਹਨਾਂ ਦੇ ਪੇਟੇ ਪੂਰੇ ਹੋ ਗਏ।
ਦੀਪ ਬਾਈ, ਕਿਉਂ ਵੱਢੀ ਜਾ ਰਹੇ ਹੋ, ਕੀ ਚੱਕਰ ਪੈ ਗਿਆ? ਇਹ ਸੇਬਾਂ ਵਰਗਾ ਟਮਾਟਰ ਪਿਆ ਹੈ, ਜਿਵੇਂ ਸਿਓ ਪਏ ਹੁੰਦੇ ਆ ਹਨਾ, ਕਿੱਡਾ ਸੋਹਣਾ ਲਾਲ ਟਮਾਟਰ ਹੈ, ਤੁਸੀਂ ਵੱਢ ਵੱਢ ਗੇਰੀ ਜਾ ਰਹੇ ਹੋ, ਇਹ ਕਿਉਂ ਇਹਦੀ ਦੁਰਦਸ਼ਾ ਹੋ ਗਈ? ਇਹ ਨਹੀਂ,
ਇਹ ਜ਼ਿਮੀਦਾਰ ਦੇ ਮੁਕੱਦਰ ਪਏ ਨੇ ਜੀ ਖੇਤ 'ਚ।
ਹੂੰ
ਜ਼ਿਮੀਦਾਰ ਦੀ ਦੁਰਦਸ਼ਾ ਦਿਖਾ ਰਿਹਾ ਤੁਹਾਨੂੰ।
ਹੂੰ
ਸਾਨੂੰ ਨਾ ਵੱਡੇ ਵੱਡੇ ਅਹੁਦੇਦਾਰ, ਵੱਡੇ ਵੱਡੇ ਲਾਲੇ ਲਾ ਲਓ, ਵੱਡੇ ਵੱਡੇ ਸਾਹਿਬ ਲਾ ਲਓ, ਉਹ ਕਈ ਵਾਰ ਸਾਨੂੰ ਕਹਿੰਦੇ ਸੁਣਦੇ ਮਿਲਦੇ ਆ ਵੀ ਜ਼ਿਮੀਦਾਰ ਤਾਂ ਪਾਗਲ ਆ ਜੀ।
ਹੂੰ ਹੂੰ
ਪਾਗਲ ਕਿਉਂ? ਵੀ ਉਹ ਦੋ ਦੋ ਵਿੱਘੇ ਅੱਧਾ ਅੱਧਾ ਕਿੱਲਾ ਸਬਜ਼ੀ ਲਾਇਆ ਕਰੇ, ਵਧੀਆ ਪੈਸਾ ਦਾ, ਵਧੀਆ ਆਪਦੀ ਰੋਟੀ ਰਿਜ਼ਕ ਤੋਰੂਗਾ।
ਹਾਂ ਹੂੰ
ਅੱਜ ਬਈ ਉਹਨਾਂ ਦੇ ਕਹਿਣ ਤੇ ਜਾਂ ਗੌਰਮੈਂਟ ਦੇ ਕਹਿਣ ਤੇ ਵੀ ਝੋਨੇ ਜੀਰੀ ਚੋਂ ਬਾਹਰ ਨਿਕਲੀਏ, ਆਹ ਫਸਲਾਂ ਲਾਈਆਂ ਸੀ। ਜਾਂ ਅੱਜ ਆਹ ਸੋਚਦੇ ਆ ਵੀ ਇਹ ਤਾਂ ਅਸੀਂ ਗਿਣਵੇਂ ਚੁਣਵਿਆਂ ਨੇ ਲਾਈ ਆ।
ਹੂੰ
ਜੇ ਹਰ ਜ਼ਿਮੀਦਾਰ ਵਿੱਘਾ ਵਿੱਘਾ, ਦੋ ਦੋ ਵਿੱਘੇ, ਅੱਧਾ ਅੱਧਾ ਵਿੱਘਾ ਵੀ ਲਾਊਗਾ ਨਾ ਜੀ ਖੇਤਾਂ 'ਚ ਸਬਜ਼ੀ, ਹੁਣ ਤਾਂ ਖੇਤ 'ਚ ਅਸੀਂ ਇਹਨੂੰ ਉਹ ਕਰ ਵੀ ਰਹੇ ਹਾਂ, ਡੰਗਰਾਂ ਨੇ ਨਹੀਂ ਖਾਣਾ ਹੈਗਾ ਅੱਧਾ ਅੱਧਾ ਵਿੱਘਾ ਵੀ। ਇੰਨੀ ਦੁਰਦਸ਼ਾ ਦੇ ਨਾਲ ਅਸੀਂ ਇੰਨੀ ਮਿਹਨਤ ਦੇ ਨਾਲ, ਇੰਨੇ ਦਿਨ ਰਾਤ ਅਣਥੱਕ ਮਿਹਨਤ ਕਰਕੇ ਆਹ ਫਸਲ ਤਿਆਰ ਕਰੀ ਤੀ ਜੀ, ਪਰ ਆ ਸਾਨੂੰ ਰੰਗ ਲਾਲ ਮਿਲਿਆ, ਸਾਡਾ ਖੂਨ ਲਾਲ ਨਿਚੋੜ ਕੇ।
ਦੀਪ ਬਾਈ, ਇੱਕ ਗੱਲ ਹੈ, ਕਣਕ ਤੇ ਝੋਨੇ ਚੋਂ ਸਰਕਾਰ ਕੱਢਣ ਵਾਸਤੇ ਕਹਿੰਦੀ ਹੈ ਵੀ ਤੁਸੀਂ ਸਬਜ਼ੀ ਕਰ ਲਓ। ਈਵਨ ਕਿ ਪਿੱਛੇ ਜੇ ਸੀਐਮ ਭਗਵੰਤ ਮਾਨ ਨੇ ਤਾਂ ਕਿਹਾ ਸੀ ਟਮਾਟਰ ਫੈਕਟਰੀ ਆ ਗਈ ਹੈ, ਹੁਣ ਕੈਚਅਪ ਇੱਥੇ ਬਣਿਆ ਕਰੂਗਾ, ਟਮਾਟਰ ਜਿਹੜਾ ਨਾਸਕ ਤੋਂ ਆਉਂਦਾ ਉਹ ਲਿਆਉਣ ਦੀ ਲੋੜ ਨਹੀਂ, ਅਸੀਂ ਪੰਜਾਬੋਂ ਇੰਨਾ ਪੈਦਾ ਕਰ ਦਾਂਗੇ। ਫਿਰ ਆਹ ਕੀ ਬਣ ਗਿਆ ਹੁਣ?
ਬਾਈ ਜੀ ਸੀਐਮ ਭਗਵੰਤ ਮਾਨ ਦੀਆਂ ਨਾ ਗੱਲਾਂ ਬਹੁਤ ਦੂਰ ਤੱਕ ਹੁੰਦੀਆਂ। ਉਹ ਤਾਂ ਕਹਿੰਦੇ ਤੇ ਵੀ ਅੰਗਰੇਜ਼ ਇੱਥੇ ਆ ਕੇ ਨੌਕਰੀ ਕਰਨਗੇ।
ਹੂੰ ਹੂੰ
ਅਸੀਂ ਖੇਤ ਆਪਦੇ ਖੇਤਾਂ ਦੇ ਵਿੱਚ ਆਪ ਨੌਕਰ ਬਣੇ ਤੀ ਜੀ। ਅੱਜ ਅਸੀਂ ਲੇਬਰ ਵੀ ਆਪਦੇ ਪੱਲਿਓਂ ਨਹੀਂ ਲਾ ਸਕਦੇ, ਲੇਬਰ ਨੂੰ ਵੀ ਤਰਲੇ ਕੱਢ ਕੱਢ ਕੇ ਵੀ ਬਾਈ ਇੱਕ ਮਹੀਨਾ ਰੁਕ ਜਾਓ, ਸਾਡੀ ਕਣਕ ਆ ਜੂ, ਅਸੀਂ ਕਣਕ ਚੋਂ ਵੱਢ ਕੇ ਪੈਸੇ ਦੇ ਦਾਂਗੇ।
ਹੂੰ
ਤਰਲੇ ਕੱਢ ਕੱਢ ਕੇ 500-500 ਰੁਪਈਆ ਦਿਹਾੜੀ ਦੇ ਲਾ ਕੇ ਬੰਦੇ ਖੇਤ ਖਾਲੀ ਕਰਾ ਰਹੇ ਹਾਂ।
ਹੂੰ
ਹਾਂ, ਹੁਣ ਕਹਿਣਗੇ ਕਈ ਕਮੈਂਟਾਂ ਦੇ ਵਿੱਚ ਲੋਕ ਵੀ ਆਪ ਪਰਚੇਜ ਕਰ ਲਿਆ ਕਰੋ। ਹੁਣ ਜ਼ਿਮੀਦਾਰ ਐਡੀ ਰਿਮੋਟ ਜਾਂ ਰੋਬੋਟ ਮਸ਼ੀਨ ਨਹੀਂ ਹੈਗੀ ਜੀ ਵੀ ਉਹ ਰਾਤਾਂ ਨੂੰ ਖੇਤਾਂ ਨੂੰ ਪਾਣੀ ਲਾਵੇ, ਦਿਨ ਭਰ ਇਹਨਾਂ ਨੂੰ ਸਪਰੇਅ ਕਰੇ, ਡੰਗਰਾਂ ਦੇ ਕੱਖ ਪੱਠੇ ਵੱਢੇ ਤੇ ਬਾਈ ਜੀ ਫੇਰ ਉਹ ਇਹਨਾਂ ਨੂੰ ਤੋੜ ਕੇ ਆਪ ਰੇਹੜੀ ਲਾ ਕੇ ਵੇਚੇ।
ਹੂੰ ਹੂੰ
ਜੇ ਬਾਈ ਜੀ ਮਿਸਤਰੀ ਹੀ ਆਪੇ ਮਸਾਲਾ ਰਲਾ ਲੇ, ਆਪੇ ਇੱਟਾਂ ਉੱਪਰ ਰੱਖ ਲੇ, ਫਿਰ ਉਹਨੂੰ ਲੇਬਰ ਦੀ ਲੋੜ ਨਹੀਂ ਆ।
ਹੂੰ ਹੂੰ
ਰੱਬ ਨੇ ਇੱਕ ਪ੍ਰਕਿਰਤੀ ਬਣਾਈ ਆ ਜੀ, ਸਾਨੂੰ ਖੇਤਾਂ ਦੇ ਵਿੱਚ ਪੈਦਾ ਕਰਨ ਵਾਸਤੇ ਬਣਾਇਆ, ਰੇਹੜੀ ਵਾਲਿਆਂ ਨੂੰ ਰੇਹੜੀ ਤੇ ਖੜ ਕੇ ਕਮਾਉਣ ਵਾਸਤੇ ਬਣਾਇਆ।
ਹੂੰ
ਅਸੀਂ ਇਹਨੂੰ ਪਰਚੇਜ ਕਰੀਏ ਜਾਂ ਖੇਤਾਂ 'ਚ ਕਰੀਏ, ਸਾਡੇ ਨਾਲ ਹੋਰ ਕਈ ਕਿੱਤੇ ਜੁੜੇ ਹੋਏ ਆ।
ਹੂੰ
ਸਾਨੇ ਡੰਗ ਆਪਦੇ ਪੀਣ ਦੇ ਦੁੱਧ ਪੀਣ ਦੇ ਲਈ ਦੋ ਦੋ ਡੰਗਰ ਰੱਖੇ, ਉਹਨਾਂ ਦੇ ਪੱਠੇ ਵੀ ਵੱਢਣੇ ਹੁੰਦੇ ਆ।
ਦੀਪ ਭਾਈ, ਹੁਣ ਕੀ ਰੇਟ ਜਾ ਰਿਹਾ ਹੈ ਇਹ ਟਮਾਟਰ? ਵੀ ਆਪਣੀ ਲਾਗਤ ਵੀ ਨਹੀਂ ਪੂਰੀ ਹੋ ਰਹੀ, ਤਾਂ ਹੀ ਤੁਸੀਂ ਇਦਾਂ ਇਹਨੂੰ ਵੱਢ ਵੱਢ ਗੇਰ ਰਹੇ ਹੋ ਯਾਰ।
ਬਾਈ ਕੱਲੀ ਲਾਗਤ ਨਹੀਂ, ਇਹਦੇ ਉੱਤੇ ਟਰੈਕਟਰ ਚਲਾ ਸਕਦੇ ਸੀ।
ਹੂੰ ਹੂੰ
ਬਈ ਜਿਹੜਾ ਕਾਗਜ਼ ਵਿਛਾਇਆ ਹੋਇਆ ਨਾ ਥੱਲੇ, ਇਹ ਖੇਤ ਨੂੰ ਖਰਾਬ ਕਰਦਾ।
ਹਾਂ, ਅੱਛਾ।
ਹੁਣ ਇਹ ਖੇਤ ਨੂੰ ਖਰਾਬ ਕਰਦਾ ਜੀ। ਹੁਣ ਇੱਕ ਤਾਂ ਇਹ ਵਿਕਿਆ ਹੀ ਨਹੀਂ, ਪਹਿਲਾਂ ਹੀ ਅਸੀਂ ਇਹਦੇ ਪਰ 70-80 ਹਜ਼ਾਰ ਰੁਪਏ ਖਰਚਾ ਕਰਕੇ 60,000 ਰੁਪਏ ਠੇਕੇ ਤੇ ਲੈ ਕੇ 1,40,000 ਰੁਪਇਆ ਪੱਲਿਓਂ ਪਾ ਕੇ ਤਾਂ ਪਹਿਲਾਂ ਬੈਠੇ ਆ ਜੀ।
ਹੂੰ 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 ਹੂੰ
ਹੁਣ ਘੱਟੋ ਘੱਟ 15-20 ਹਜ਼ਾਰ ਰੁਪਇਆ ਇਹ ਟਮਾਟਰ ਨੂੰ ਕਾਗਜ਼ ਚੱਕਣ ਦੇ ਬਦਲੇ ਵਢਾ ਕੇ ਸਾਈਡ ਤੇ ਕਰਾਉਣਾ ਪੈ ਰਿਹਾ ਜੀ। ਜੇ ਕਾਗਜ਼ ਖੇਤ 'ਚ ਬੰਨ੍ਹਿਆ ਜੀ, ਠੇਕੇ ਵਾਲਾ ਮਾਲਕ ਨਹੀਂ ਵਾਹਣ ਦਿੰਦਾ ਜੀ ਵੀ ਮੇਰੇ ਖੇਤ 'ਚ ਕਾਗਜ਼ ਨਾ ਪਵੇ।
ਹੂੰ
ਤੇ ਚਲੋ ਠੀਕ ਆ, ਨਹੀਂ ਵੀ ਬਹਿਣਾ ਚਾਹੀਦਾ, ਅਸੀਂ ਵੀ ਸਹਿਮਤ ਆ ਇਸ ਨਾਲ। ਤੇ ਅਸੀਂ ਕਰੀਏ ਵੀ ਕੀ ਜੀ ਨੂੰ, ਜੇ ਅਸੀਂ ਫਸਲ ਕਰਾਂਗੇ ਸਾਡੀ ਫਸਲ ਨਹੀਂ ਹੋਣ ਦਿੰਦਾ। ਤੇ ਬਾਕੀ ਤੁਸੀਂ ਪੁੱਛਦੇ ਹੋ ਰੇਟ ਜੀ, ਰੇਟ ਤਾਂ ਜੀ 1.25 ਲੱਖ ਦਾ ਮੂੜਾ ਵਿਕ ਰਿਹਾ।
ਹੂੰ
ਹੁਣ ਤੁਸੀਂ 1.25 ਲੱਖ ਦਾ ਮੂੜਾ ਲਾ ਲਓ, ਕਿਹਨੂੰ ਕਹਿੰਦੇ ਆਪਾਂ।
ਹੂੰ
1.25 ਰੁਪਈਏ ਕਿਲੋ ਦੀ ਕੀਮਤ ਮੰਡੀ ਹੈ ਨਹੀਂ ਜੀ। ਅੱਜ ਮੈਂ ਚੋਂ 50 ਗ੍ਰੇਡ ਤੋੜ ਕੇ ਟਮਾਟਰ ਮੰਡੀ ਲਿਜਾਵਾਂ ਜੀ ਪਟਿਆਲੇ, ਇਹਦੇ 50 ਗ੍ਰੇਟਾਂ ਦੇ ਵਿੱਚੋਂ 10-15 ਗ੍ਰੇਡ 20 ਰੁਪਏ ਗ੍ਰੇਡ ਵਿਕ ਜੂਗਾ, 30 ਗ੍ਰੇਡ ਫੇਰ ਮੋੜ ਕੇ ਮੈਨੂੰ ਇੱਥੇ ਮੇਰੀ ਰੂੜੀ ਦੇ ਢੇਰੀ ਕਰਨੇ ਪੈਣਗੇ ਜੀ।
ਗ੍ਰੇਡ ਦੇ ਵਿੱਚ ਮੇਰੇ ਖਿਆਲ 20 ਕਿਲੋ ਦੇ ਆਸ-ਪਾਸ ਹੁੰਦਾ ਹੈ।
25 ਕਿਲੋ ਤੋਲ ਕੇ ਲੈਂਦੇ ਆ ਜੀ, 25 ਤੋਂ 27 28 ਸਾਨੂੰ ਪਾਉਣਾ ਪੈਂਦਾ ਜੀ ਕਿ ਸਾਡੀ ਭਰਤੀ ਨਾ ਘੱਟ ਹੋ ਜੇ, ਕਿਉਂ ਹਰੇਕ ਗ੍ਰੇਡ ਤਾਂ ਅਸੀਂ ਤੋਲ ਨਹੀਂ ਸਕਦੇ ਜੀ।
ਅੱਛਾ। ਹੂੰ ਹੂੰ
ਅਸੀਂ ਪੂਰਾ ਤੁੰਨ ਕੇ ਕਰੇਟ ਇੱਥੋਂ ਭਰ ਕੇ ਭੇਜਦੇ ਹਾਂ, ਸਾਡਾ 27 ਕਿਲੋ ਤੋਂ ਘੱਟ ਕਰੇਟ ਹੋ ਜੇ ਤਾਂ ਕਹੋ ਜੀ, ਤੇ ਸਾਨੂੰ ਰੇਟ ਦੇਖ ਲਓ ਰੁਪਈਆ ਕਿਲੋ ਮਿਲ ਨਹੀਂ ਰਿਹਾ ਜੀ ਮੰਡੀ ਦੇ ਵਿੱਚ।
ਦੱਸੋ ਫਿਰ ਜ਼ਿਮੀਦਾਰ ਕੀ ਕਰੇ ਕੀ ਨਾ ਕਰੇ, ਕਿੱਧਰ ਨੂੰ ਜਾਏ ਉਹ?
ਅਸੀਂ ਤਾਂ ਜੀ ਸਾਨੂੰ ਤਾਂ ਬਸ ਤਾਂ ਕਣਕ ਜੀਰੀ ਵਾਲੀ ਠੀਕ ਆ ਜੀ, ਸਾਡੀ ਪੱਕੀ ਫਸਲ ਤਾਂ ਹੈਗੀ ਆ।
ਹੂੰ
ਹੁਣ ਉਰੇ ਆ ਕੇ ਭਗਵੰਤ ਮਾਨ ਦੀ ਕੈਚਅਪ ਕੰਪਨੀ ਪਤਾ ਨਹੀਂ ਕਿੱਥੇ ਵਾਗੀ ਜੀ।
ਹੂੰ
ਕੱਲਾ ਮੈਂ ਨਹੀਂ ਜੀ, ਮੇਰੇ ਏਰੀਏ ਦੇ ਵਿੱਚ ਹਜ਼ਾਰਾਂ ਕਿਸਾਨਾਂ ਨੇ ਹੈਰੂਆਂ ਚਲਾਤੀਆਂ ਟਮਾਟਰ ਤੇ।
ਹਾਂ, ਅਸੀਂ ਦੇਖਿਆ ਰਸਤੇ 'ਚ ਆਉਂਦੇ ਆ ਬਹੁਤ ਸਾਰਾ ਰੋਡ ਦੇ ਉੱਤੇ ਟਮਾਟਰ ਐਂ ਵੱਢ ਵੁੱਢ ਸੁੱਟ ਰਹੇ ਆ ਜ਼ਿਮੀਦਾਰ ਜਿੰਨੇ ਆ ਨਾ, ਐਂ ਸੁੱਟ ਰਹੇ ਆ ਵੱਢ ਵੱਢ ਕੇ।
ਸਾਡੇ ਨਾਲ ਅਕਤੂਬਰ ਮਹੀਨੇ ਤੋਂ ਬੀਤਦੀ ਆ ਰਹੀ ਹੈ ਜੀ।
ਹੂੰ
ਪਹਿਲਾਂ ਪਤਾ ਨਹੀਂ ਟਮਾਟਰ ਦਾ ਬੀਜ ਖਰਾਬ ਮਿਲਿਆ ਜਾਂ ਗਰਮੀ ਕਾਰਨ ਕੋਈ ਕਾਰਨ, ਕਿਉਂਕਿ ਸਾਡੇ ਪਰ ਤਾਂ ਜਦੋਂ ਅਸੀਂ ਬੀਜ ਲੈਂਦੇ ਨਹੀਂ, ਜਦੋਂ ਅਸੀਂ ਕੰਪਨੀ ਨੂੰ ਜਾਂ ਕਿਸੇ ਦੁਕਾਨਦਾਰ ਨੂੰ ਕਹਿੰਦੇ ਹਾਂ ਵੀ ਤੁਹਾਡੇ ਟਮਾਟਰ ਨਾਲ ਇਦਾਂ ਬੀਤ ਗਈ ਜਾਂ ਤੁਹਾਡਾ ਕੋਈ ਬੀਜ ਇਦਾਂ ਖਰਾਬ ਹੋਇਆ, ਉਹ ਸਾਡੇ ਦੇ ਦੋਸ਼ ਕੱਢ ਦੂ, ਬਾਈ ਜੀ ਮੌਸਮ ਠੀਕ ਨਹੀਂ ਸੀ, ਬਾਈ ਜੀ ਤੁਸੀਂ ਪਾਣੀ ਗਲਤ ਲਾਤਾ, ਤੁਸੀਂ ਸਪਰੇਅ ਗਲਤ ਕਰਤੀ।
ਹੂੰ
ਸਾਡਾ ਤਾਂ ਕੋਈ ਸਾਲਾ ਸਟੇਟਮੈਂਟ ਬਣਿਆ ਹੀ ਨਹੀਂ, ਸਾਡਾ ਤਾਂ ਕੋਈ ਲਾਇਸੈਂਸ ਬਣਿਆ ਹੀ ਨਹੀਂ ਜ਼ਿਮੀਂਦਾਰ ਦਾ। ਹਰੇਕ ਮੁਲਾਜ਼ਮ ਦੀ ਡਿਊਟੀ ਦਾ ਟਾਈਮ ਆ ਜੀ ਸਵੇਰੇ 10 ਵਜੇ ਤੋਂ ਲੈ ਕੇ 5 ਵਜੇ ਤੱਕ ਦਾ। ਜ਼ਿਮੀਂਦਾਰ ਦਾ ਅੱਜ ਦੇਖ ਲਓ ਜੀ ਸਾਡੇ ਨਾਲ ਕੀ ਬੀਤਦੀ ਆ। ਕੱਲ ਗ੍ਰਿਡ ਵਾਲਿਆਂ ਨੇ ਮੈਸੇਜ ਪਾਤਾ ਵੀ ਸਵੇਰੇ 4 ਵਜੇ ਤੋਂ ਲੈ ਕੇ 9 ਵਜੇ ਤੱਕ ਖੇਤਾਂ ਦੀ ਸਪਲਾਈ ਚੱਲੂਗੀ।
ਹੂੰ
3 ਵਜੇ ਦਾ ਅਲਾਰਮ ਲਾ ਕੇ ਸੋਇਆ ਜੀ, 3 ਵਜੇ ਉੱਠ ਗਿਆ ਜੀ, ਖਾਣਾ ਖੁਣਾ ਚੈੱਕ ਕਰੀਆਂ, ਲਾਈਟ ਆ ਗਈ 4 ਵਜੇ ਸਹੀ, ਕੋਈ ਡਾਊਟ ਨਹੀਂ ਜੀ।
ਹੂੰ
1.5 ਘੰਟਾ ਲਾਈਟ ਚੱਲਦੀ ਆ ਜੀ, 5:30 ਵਜੇ ਵਗ ਜਾਂਦੀ ਆ ਲਾਈਟ, ਤੇ ਫਿਰ ਘੰਟੇ ਦਾ ਕੱਟ ਲਾ ਕੇ 7:30 6 ਵਜੇ ਲਾਈਟ ਆਉਂਦੀ ਆ ਜੀ। ਸਾਡੇ ਉਹ ਕੱਟ ਦਾ ਹਿਸਾਬ ਨਹੀਂ, ਸਾਨੂੰ ਉਹ ਸਪਲਾਈ ਦਾ ਹਿਸਾਬ ਨਹੀਂ, ਸਾਡਾ ਕੋਈ ਟਾਈਮ ਨਹੀਂ। ਜੇ ਉਹ ਰਾਤ ਨੂੰ ਕਹਿੰਦੇ ਵੀ 1 ਵਜੇ ਆਊ, ਸਾਨੂੰ 1 ਵਜੇ ਉੱਠ ਕੇ ਵੀ ਪਾਣੀ ਲਾਣਾ ਪੈਂਦਾ ਜੀ।
ਹੂੰ
ਹਰੇਕ ਡਿਊਟੀਦਾਰ ਦੀ ਰਿਟਾਇਰਮੈਂਟ ਵੀ ਆ ਜੀ। ਸਾਡੇ ਜ਼ਿਮੀਂਦਾਰ ਦੀ, ਸਾਡੇ ਦਾਦੇ ਪੜਦਾਦੇ 100-100 ਸਾਲ ਦੇ ਹੋ ਗਏ, ਖੇਤਾਂ ਦੇ ਵਿੱਚ ਖਤਮ ਹੋਏ ਆ ਜੀ।
ਸਾਡੀ ਕੋਈ ਰਿਟਾਇਰਮੈਂਟ ਨਹੀਂ, ਕੋਈ ਡਿਊਟੀ ਨਹੀਂ, ਬਸ ਜ਼ਿਮੀਂਦਾਰ ਇੱਕ ਸੇਵਾ ਕਰਨ ਨੂੰ ਰੱਖ ਲਿਆ ਜੀ।
ਸ਼ਾਇਦ ਇਸੇ ਕਾਰਨ ਕਰਕੇ ਦੀਪ ਬਾਈ ਹੁਣ ਸੜਕਾਂ ਤੇ ਬੈਠੇ ਸੀ, ਜਿੱਥੋਂ ਹੁਣ ਉਠਾ ਦਿੱਤਾ ਗਿਆ ਸਰਕਾਰ ਦੁਆਰਾ ਵੀ ਸਾਨੂੰ ਕੋਈ MSP ਮਿਲ ਜੇ ਟਮਾਟਰਾਂ ਤੇ ਜਾਂ ਮਟਰ ਤੇ ਜਾਂ ਗੋਭੀ ਤੇ, ਵੀ ਸਾਡੀ ਐ ਨਾ ਰੁਲੇ, ਸਾਡਾ ਸਵਾ ਸਵਾ ਰੁਪਈਏ ਰੁਪਈਆ ਰੁਪਈਏ ਨੂੰ ਸਾਡੀ ਕੋਈ ਫਸਲ ਰੁਲੇ ਨਾ, ਹਨਾ। ਉਹ ਵੀ ਮਤਲਬ ਉੱਠ ਨਹੀਂ ਰਹੀ ਰੁਪਈਏ ਰੁਪਈਏ ਨੂੰ ਵੀ, ਇਸੇ ਕਾਰਨ ਕਰਕੇ ਅਸੀਂ ਰੋਡਾਂ ਤੇ ਬੈਠੇ ਸਾਂ।
ਬਾਈ ਕੱਲਾ ਉਹ ਸਾਨੂੰ ਇਹ ਟਮਾਟਰਾਂ ਕੱਚੀਆਂ ਫਸਲਾਂ ਦਾ ਛੱਡੋ, ਸਾਨੂੰ ਤਾਂ ਬਾਸਮਤੀ ਦੇ ਰੇਟ ਨਹੀਂ ਮਿਲ ਰਹੇ ਜੀ।
ਹੂੰ
ਪਿਛਲੇ ਸਾਲ ਅਸੀਂ ਕੀ ਕਰਿਆ ਜੀ, 5-500 ਰੁਪਏ ਦਾ ਕੱਟ ਲਵਾ ਕੇ ਝੋਨਾ ਵੇਚਿਆ ਜੀ, ਉਹ ਵੀ 20-20 ਦਿਨ ਬੈਠ ਕੇ।
ਹੂੰ ਸਹੀ ਹੈ।
ਅਸੀਂ ਖੇਤਾਂ 'ਚ ਕਣਕ ਬੀਜਦੇ ਆ ਜੀ, ਸਾਡੇ ਬਜ਼ੁਰਗ ਉੱਥੇ ਮੱਛਰਦਾਨੀਆਂ ਲਾ ਕੇ ਪੈਂਦੇ ਆ ਜੀ, ਜਿਨ੍ਹਾਂ ਦੀ ਉਮਰ ਸਿਰਫ ਆਰਾਮ ਕਰਨ ਦੀ ਆ। ਅਸੀਂ ਕਹਿੰਦੇ ਆ ਸਾਡੇ ਚਲੋ ਠੀਕ ਆ, ਕੋਈ ਹੋਊਗਾ ਜੀ, 100 ਘਰਾਂ ਦੇ ਵਿੱਚ 10 ਜ਼ਿਮੀਂਦਾਰ ਹੋਣਗੇ ਜਿਨ੍ਹਾਂ ਦੇ ਘਰਾਂ ਏਸੀ ਆ ਜੀ।
ਹੂੰ ਬਿਲਕੁਲ।
ਪਿੰਡਾਂ ਦੇ ਵਿੱਚ ਸਰਵੇ ਕਰਨ ਵੀ ਕਿੰਨਿਆਂ ਦੇ ਘਰਾਂ ਏਸੀ ਆ।
ਹੂੰ
ਕੋਈ ਲੀਡਰ, ਕੋਈ ਨੌਕਰੀ ਵਾਲਾ ਬੰਦਾ, ਕੋਈ ਸਰਕਾਰੀ ਸਰਵਿਸ ਵਾਲਾ ਬੰਦਾ, ਕੋਈ ਮੰਤਰੀ ਸ਼ੰਤਰੀ, ਇੱਕ ਇੱਕ ਕੋਠੀ ਦੇ ਵਿੱਚ 10-10 ਏਸੀ ਲੱਗੇ ਹੋਣਗੇ ਜੀ। ਅਸੀਂ ਉਹੀ ਅੱਜ ਪੱਖੇ ਕੂਲਰਾਂ ਦੀ ਹਵਾ ਦੇ ਵਿੱਚ ਪਏ ਹੁੰਨੇ ਆ, ਉਹ ਵੀ ਸਾਨੂੰ ਚੈਨ ਨਾਲ ਪੈਣਾ ਨਹੀਂ ਮਿਲਦਾ। ਸਾਡਾ ਬਾਪੂ ਮੰਡੀ ਹੁੰਦਾ, ਅਸੀਂ ਖੇਤਾਂ 'ਚ ਹੁੰਨੇ ਆ। ਸਾਡੇ ਬੱਚੇ ਇਕੱਲੇ ਘਰਾਂ ਡੰਗਰਾਂ ਨਾਲ ਸਵੇਰੇ 5 ਵਜੇ ਤੋਂ ਲੈ ਕੇ ਦਿਨ ਦੇ 12 ਵਜੇ ਤੱਕ ਗੋਹੇ ਕੂੜੇ 'ਚ ਮਰਦੇ ਆ। ਅਸੀਂ ਰਹਿ ਗਏ ਸੇਵਾ ਨੂੰ, ਇਹ ਲੀਡਰ ਹੋ ਗਏ ਉੱਪਰਲੀਆਂ ਕੁਰਸੀਆਂ ਤੇ ਬੈਠਣ ਨੂੰ। ਕੌਣ ਕਿਹੜਾ ਇੱਕ ਲੀਡਰ ਹੋਇਆ ਆ ਕੇ ਦਿਖਾਇਆ ਹੋਵੇ ਕਿ ਇੱਕ ਲੀਡਰ ਛੱਡੋ, ਕੋਈ ਯੂਨੀਵਰਸਿਟੀ ਦਾ ਬੰਦਾ ਹੀ ਆਇਆ ਹੋਵੇ ਵੀ ਇਸ ਵਾਰ ਸਬਜ਼ੀ ਨਾਲ ਜਿਹੜੇ ਖੇਤਾਂ 'ਚ ਸਬਜ਼ੀ ਲੱਗੀ ਹੋਈ ਆ ਕੀ ਹਾਲ ਆ। ਪੂਰੇ 7 ਕਿੱਲਿਆਂ 'ਚ ਡ੍ਰਿਪ ਇਰੀਗੇਸ਼ਨ ਕਰਵਾਇਆ ਸੀਗਾ ਜੀ, ਕਾਹਦੇ ਵਾਸਤੇ? ਵੀ ਚਲੋ ਹਟ ਕੇ ਖੇਤੀ ਕਰਾਂਗੇ।
ਹੂੰ
ਡ੍ਰਿਪਾਂ ਡਰੂਪਾਂ ਦਾ ਵਿੱਚੇ ਰੋਲਤੀਆਂ ਜੀ, ਕਿੱਥੇ ਜਾਈਏ ਅਸੀਂ ਇਹਨਾਂ ਨੂੰ ਲੈ ਕੇ।
ਦੇਖੋ ਪੁੱਤਾਂ ਵਾਂਗੂ ਪਾਲੀ ਫਸਲ ਹੈ।
ਆ ਇੱਧਰ ਮਾਰਿਓ ਜੀ ਮਾੜਾ ਜਿਹਾ ਕੈਮਰਾ।
ਹਾਂ।
ਇਹ ਪਿਆਜ਼ ਉਦੋਂ ਲਾਇਆ ਤਾ ਜੀ ਜਦੋਂ ਮੰਡੀ ਦੇ ਵਿੱਚ ਸਾਨੂੰ 80 ਰੁਪਏ ਕਿਲੋ ਪਿਆਜ਼ ਮਿਲ ਰਿਹਾ ਤਾ।
ਹੂੰ
ਇਹ ਸੋਚ ਕੇ ਪਿਆਜ਼ ਲਾਇਆ ਤਾ ਵੀ ਇਸ ਵਾਰ ਰੇਟ ਵਧੀਆ ਹੋਊ।
ਹੂੰ
ਜਦੋਂ ਹੁਣ ਆਹ ਦੇਖਿਆ ਜੀ ਅਪ੍ਰੈਲ ਦੇ ਮਹੀਨੇ 12-13 ਰੁਪਏ ਕਿਲੋ ਪਿਆਜ਼ ਆ ਗਿਆ ਜੀ, ਗਡਾਈ ਵੀ ਛਡਾਤੀ ਵੀ ਜੇ ਪਿਆਜ਼ ਵਿਕੂਗਾ ਹੀ 5 ਰੁਪਏ, ਗਡਾਈ ਦੇ ਪੈਸੇ ਕਿੱਥੋਂ ਦਊਂਗਾ ਮੈਂ?
ਹੂੰ ਇਹ ਗੜਾਈ ਵੀ ਨਹੀਂ ਕੀਤੀ ਹੋਈ ਹੈਗੀ।
ਕੀ ਕਰਾਂਗੇ, ਪੈਸੇ ਕਿੱਥੋਂ ਦਈਏ ਜੀ? ਪੂਰੇ ਤਾਂ ਖੇਤਾਂ ਦੇ ਸਾਡਾ ਮਾਲ ਵੇਚ ਕੇ ਨਹੀਂ ਹੋ ਰਿਹਾ ਜੀ।
ਹੂੰ
ਆਹੀ ਪਿਆਜ਼ ਮਈ ਦੇ ਮਹੀਨੇ ਪੱਟ ਕੇ ਮੰਡੀ ਵਗ ਜੂ, ਮੰਡੀਆਂ 'ਚ ਸਟੋਰਾਂ ਤੇ ਵਗ ਜੂ। ਆਹੀ ਪਿਆਜ਼ ਬਰਸਾਤਾਂ ਦੇ ਮਹੀਨੇ 50-60 ਰੁਪਏ ਮੰਡੀ ਵਿਕੂਗਾ ਜੀ।
ਅੱਛਾ ਦੀਪ ਬਾਈ, ਕਹਿੰਦੇ ਹੁੰਦੇ ਆ ਵੀ ਤੁਸੀਂ ਪੱਟ ਕੇ ਸਟੋਰ ਕਰ ਲਓ ਭਾਈ।
ਹਾਂ ਜੀ, ਵਾਹ ਜੀ ਵਾਹ, ਅਸੀਂ ਪੱਟ ਕੇ ਸਟੋਰ ਕਰ ਲਈਏ। ਪਹਿਲਾਂ ਇਹ ਕਿੱਲਾ ਪਿਆਜ਼ ਸਾਂਭਣ ਨੂੰ ਮੈਂ 5 ਲੱਖ ਰੁਪਏ ਪਹਿਲਾਂ ਸਟੋਰ ਰੂਮ ਤੇ ਲਾਵਾਂ ਜੀ।
ਹੂੰ
ਕਿੱਡੀ ਕੁ ਔਕਾਤ ਆ 3-4 ਕਿੱਲੇ ਜ਼ਮੀਨ ਵਾਲੇ ਦੀ ਜੀ।
ਹੂੰ
3-4 ਕਿੱਲੇ ਜ਼ਮੀਨ ਵਾਲਾ ਜਵਾਕਾਂ ਨੂੰ ਪੜ੍ਹਾ ਲੂਗਾ, ਕੋਠੀਆਂ ਪਾ ਲੂਗਾ, ਉਹਨਾਂ ਦੇ ਵਿਆਹ ਕਰ ਲੂਗਾ, ਉਹਨਾਂ ਦਾ ਬਿਜ਼ਨਸ ਚਲਾ ਦੂਗਾ, ਕੀ ਕਰ ਲੂਗਾ ਜੀ?
ਹੂੰ
60,000 ਦਾ ਕਿੱਲੇ ਦਾ ਠੇਕਾ। ਮੇਰੇ ਦਾਦਾ ਜੀ ਦੱਸਦੇ ਹੁੰਦੇ ਸੀ ਜੀ, 1967 ਦੇ ਵਿੱਚ ਇੱਕ ਟੀਚਰ ਦੀ ਤਨਖਾਹ ਇੰਨੀ ਕੁ ਹੁੰਦੀ ਸੀ ਵੀ ਉਹ ਇੱਕ ਮਹੀਨੇ ਦੀ ਤਨਖਾਹ ਦੇ ਨਾਲ ਇੱਕ ਮਹੀਨੇ ਦਾ ਅਨਾਜ ਖਰੀਦ ਨਹੀਂ ਸਕਦਾ ਸੀ। ਤੁਸੀਂ ਆਪ ਸਰਚ ਕਰ ਲਓ ਵੀ 1967 ਦੇ ਵਿੱਚ ਇੱਕ ਟੀਚਰ ਦੀ ਤਨਖਾਹ ਕਿੰਨੀ ਸੀ, ਤੇ ਅੱਜ ਇੱਕ ਮਹੀਨੇ ਦੀ ਤਨਖਾਹ ਦੇ ਨਾਲ ਕੋਈ ਵੀ ਸਰਕਾਰੀ ਬੰਦਾ ਪੂਰੇ ਸਾਲ ਭਰ ਦਾ ਅਨਾਜ ਖਰੀਦ ਲੈਂਦਾ ਜੀ, ਤੇ ਸਾਡੇ ਅਨਾਜ ਆਹ ਰੁਲਦੇ ਆ।
ਹੂੰ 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 ਇਹ ਇਦਾਂ ਦਾ ਹੀ ਸੀ ਬਾਈ, ਇਹੀ ਹਾਲ। ਹੂੰ
ਸਾਡੇ ਨਾਲੋਂ ਪਸ਼ੂ ਕੁੱਤੇ ਚੰਗੇ ਆ ਜੀ। ਜੇ ਮੈਂ ਵੀ ਕੁੱਤਾ ਰੱਖੂੰਗਾ ਨਾ ਜੀ, ਉਹਨੂੰ ਦੋਏ ਟਾਈਮ ਰੋਟੀ ਦੇਣ ਦੀ ਫਿਕਰ ਰੱਖੂੰਗਾ, ਪਰ ਸਾਡੀ ਰੋਟੀ ਦਾ ਫਿਕਰ ਕਿਹਨੂੰ ਆ ਜੀ?
ਹੂੰ
ਇਹ ਮਸਲਾ ਸਾਰਾ ਰੋਟੀ ਦਾ,
ਤੀ ਵੀਰੇ ਮੰਨ ਲਓ ਤੁਹਾਡੀ ਸੁਣਵਾਈ ਹੋ ਜੇ, ਸਰਕਾਰ ਕਹੇ ਵੀ ਚੱਲ ਭਾਈ ਹੋਰ ਸਾਡੇ ਵੱਸ 'ਚ ਹੈ ਨਹੀਂ, ਅਸੀਂ ਤੁਹਾਡਾ ਇਹ ਭਰਪਾਈ ਕਰ ਦਿੰਦੇ ਆ, ਤੁਹਾਨੂੰ ਮੁਆਵਜ਼ਾ ਦੇ ਦਿੰਦੇ ਆ, ਇਹੀ ਹੋ ਸਕਦਾ ਵੀ ਕਿੰਨਾ ਕੁ ਮੁਆਵਜ਼ਾ ਹੋਊਗਾ, ਮਤਲਬ ਖਰਚਾ ਕਿੰਨਾ ਕੁ ਆ ਗਿਆ ਆਪਣਾ ਇੱਥੇ?
ਪਹਿਲੀ ਗੱਲ ਤਾਂ ਵੀਰ ਜੀ ਮੁਆਵਜ਼ੇ ਇਹਨਾਂ ਨੇ ਕੀ ਦੇਖਣੇ ਆ, ਸਾਡੀਆਂ ਪੱਕੀਆਂ ਫਸਲਾਂ ਤੇ ਔੜੇ ਹੜ੍ਹ ਆ ਜਾਂਦੇ ਆ, ਉਹਨਾਂ ਦਾ ਨਹੀਂ ਦੇਖਦੇ ਹੈਗੇ ਇਹ, ਇਹਨਾਂ ਦਾ ਤਾਂ ਕੀ ਦੇਖਣਾ।
ਹੂੰ ਹੂੰ
ਬਾਕੀ ਜੇ ਦੇਖਦੀ ਵੀ ਆ ਗੌਰਮੈਂਟ ਤਾਂ ਸਿੱਧਾ ਸਿੱਧਾ ਸਾਰੇ ਲੀਡਰਾਂ ਨੂੰ ਵੀ ਪਤਾ, ਗੌਰਮੈਂਟ ਨੂੰ ਵੀ ਪਤਾ ਵੀ 60 ਤੋਂ ਲੈ ਕੇ 80,000 ਰੁਪਏ ਕਿੱਲੇ ਦਾ ਠੇਕਾ ਜੀ।
ਹੂੰ ਹੂੰ
ਮੈਂ 60,000 ਜਮਾਂ ਥੱਲੇ ਤੋਂ ਲੈ ਕੇ ਚੱਲ ਰਹੀ, ਵੈਸੇ 70 ਤੋਂ 80 ਦੇ ਵਿੱਚ ਪਟਿਆਲੇ ਏਰੀਏ ਦਾ ਖਰਚਾ ਇਹ ਠੇਕਾ ਹੈਗਾ ਜੀ।
ਘੱਟੋ ਘੱਟ ਹੈ।
ਫਿਰ ਉਸ ਤੋਂ ਬਾਅਦ ਆ ਥੱਲੇ ਲੱਗਿਆ ਹੋਇਆ ਟਮਾਟਰ ਜੀ, 70,000 ਰੁਪਏ ਇਹਦਾ ਖਰਚਾ ਜੀ, ਤੇ 2 ਕਿੱਲੇ ਬਾਂਸਾਂ ਤੇ ਲੱਗੇ ਹੋਏ ਆ ਜੀ ਆਪਣੇ, 1.5 ਲੱਖ ਰੁਪਏ ਖਰਚਾ ਉਹਦਾ ਜੀ, 60,000 ਰੁਪਏ ਕਿੱਲੇ ਦਾ ਠੇਕਾ, 1.5 ਤੇ 60 ਜੀ, 2,10,000 ਰੁਪਏ ਸਾਨੂੰ ਕਿੱਲਾ ਬਾਂਸਾਂ ਵਾਲਾ ਪੈ ਰਿਹਾ ਜੀ, 1,40,000 ਜੀ ਕਿੱਲਾ ਸਾਨੂੰ ਇਹ ਪੈ ਰਿਹਾ ਜੀ।
ਹੂੰ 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 2,10,000।
ਜੇ ਮੁਆਵਜ਼ਾ ਵੀ ਦਿੰਦੀ ਆ ਗੌਰਮੈਂਟ, ਅਸੀਂ ਨਹੀਂ ਕਹਿੰਦੇ ਸਾਨੂੰ 1.5 ਦੇ ਦੇ, ਅਸੀਂ ਨਹੀਂ ਕਹਿੰਦੇ ਸਾਨੂੰ ਸਵਾ ਦੇ ਦੇ, ਲੱਖ ਰੁਪਏ ਕਿੱਲੇ ਦਾ ਮਾਰਜਨ ਬਣਦਾ ਜੀ।
ਹੂੰ
ਉਹ ਵੀ ਪੱਲਿਓਂ ਅਸੀਂ 40,000 ਰੁਪਈਆ ਭੁਗਤ ਕੇ ਤਾਂ ਮੰਨ ਰਹੇ ਹਾਂ ਵੀ 40% ਸਾਨੂੰ ਘੱਟ ਦੇ ਦਿਓ।
ਹੂੰ
ਸਾਡੀ ਸੁਣੀ ਕਿੱਥੇ ਜਾਂਦੀ ਹੈ ਜੀ। ਆਲੂ ਲਾਇਆ ਹੋਇਆ ਸੀਗਾ ਜੀ ਕਿੱਲਾ, ਮਾਰਚ ਦੇ ਮਹੀਨੇ ਵਧੀਆ ਰੇਟ ਚੱਲ ਰਹੇ ਸੀਗੇ ਜੀ, 500 ਤੋਂ ਲੈ ਕੇ 700 ਰੁਪਏ ਕੱਟਾ ਡਾਇਮੰਡ ਆਲੂ ਦਾ।
ਹੂੰ ਹਾਂ, ਸੋਹਣਾ ਰੇਟ ਸੀ। ਹਾਂ ਹਾਂ, ਹੈ ਸੀ।
ਤੁਸੀਂ ਅੱਜ ਆਲੂ ਦੇਖ ਲਓ ਜਾ ਕੇ ਜੀ, 200 ਰੁਪਏ 250 ਰੁਪਏ ਕੱਟਾ ਆਲੂ ਦਾ, ਪੁੱਛ ਨਹੀਂ ਰਿਹਾ ਕੋਈ। ਆਹੀ ਬਰਸਾਤਾਂ ਟਾਈਮ ਆਲੂ ਤੁਹਾਡਾ 30 ਰੁਪਏ ਨਾ ਵਿਕੇ ਮੰਡੀ ਜਾਂ ਤਾਂ ਕਹੀਓ, ਕਿਉਂਕਿ ਉਦੋਂ ਵੱਡੇ ਘਰਾਣਿਆਂ ਕੋਲ ਵਗ ਜਾਣਾ ਜੀ।
ਹੂੰ
ਹੁਣ ਅਸੀਂ ਸਟੋਰ ਕੀ ਕੀ ਕਰ ਲਾਂਗੇ ਜੀ? ਟਮਾਟਰ ਕਰ ਲਈਏ, ਸ਼ਿਮਲਾ ਮਿਰਚ ਕਰ ਲਈਏ, ਆਲੂ ਕਰ ਲਈਏ, ਪਿਆਜ਼ ਕਰ ਲਈਏ, ਲਸਣ ਕਰ ਲਈਏ, ਕੀ ਗੱਲ ਸਾਨੂੰ ਪੈਦਾ ਵੀ ਅਸੀਂ ਕਰੀਏ, ਸਟੋਰ ਵੀ ਅਸੀਂ ਕਰੀਏ, ਪਰਚੇਜ ਵੀ ਅਸੀਂ ਕਰੀਏ, ਫਿਰ ਜੇ ਇਦਾਂ ਹੀ ਸਾਰਾ ਕੁਝ ਅਸੀਂ ਲਾ ਕੇ ਕਰਨ ਤਾਂ ਉਹ ਜਿਹੜੇ ਰੇੜੀਆਂ ਲਾ ਲਾ ਕੇ ਖੜਦੇ ਆ ਲੋਕ, ਉਹਨਾਂ ਦਾ ਕੀ ਬਣੂਗਾ?
ਹੂੰ
ਸਾਰਾ ਕੁਝ ਸਾਡੇ ਇਕੱਲੇ ਸਾਡੇ ਹੱਥ ਨਹੀਂ ਹੁੰਦਾ ਜੀ। ਰੱਬ ਨੇ ਪ੍ਰਕਿਰਤੀ ਬਣਾਈ ਆ, ਹਰੇਕ ਬੰਦੇ ਨੂੰ ਕੰਮ ਦੇ ਆ, ਉਸ ਹਿਸਾਬ ਨਾਲ ਪ੍ਰਕਿਰਤੀ ਨੂੰ ਚੱਲਣਾ ਪੈਣਾ ਜੀ।
ਬਿਲਕੁਲ ਸਹੀ ਗੱਲ ਹੈ, ਸਹੀ ਗੱਲ ਹੈ ਜੀ। ਇਹ ਵੀ ਤੁਸੀਂ ਕਰ ਰਹੇ ਹੋ ਸ਼ਿਮਲਾ ਮਿਰਚ, ਇਹਦਾ ਕਿਹੋ ਜਿਹਾ ਹਾਲ ਹੈ?
ਬਾਈ ਜੀ ਇਸ ਵਾਰ ਹਾਲ ਪੁੱਛੋਗੇ ਨਾ, ਹਾਲ ਤਾਂ ਸੁਣਾਇਆ ਨਹੀਂ ਜਾਂਦਾ, ਹੁਣ ਤਾਂ ਦੁੱਖ ਹੀ ਸੁਣਾਉਂਦੇ ਆ ਅਸੀਂ। ਰਾਤਾਂ ਨੂੰ ਸਿਆਲਾਂ ਦੀਆਂ ਠੰਡਾਂ ਝੋਕ ਝੋਕ ਕੇ ਆਹ ਖੇਤੀ ਕਰੀ ਆ ਜੀ। 3 ਮਹੀਨੇ ਪਹਿਲਾਂ ਇਹਨੂੰ ਕਾਗਜ਼ ਨਾਲ ਕਵਰ ਰੱਖਿਆ ਜੀ, ਜਿਵੇਂ ਇੱਕ ਜੰਮਦੇ ਬੱਚੇ ਨੂੰ ਅਸੀਂ ਰਜਾਈ 'ਚ ਰੱਖਦੇ ਆ ਨਾ, ਜਾਂ ਕੋਈ ਨੰਨਾ ਮੁੰਨਾ ਕਤੂਰੀਆ ਲੈ ਕੇ ਆ ਜੀ, ਉਹਨੂੰ ਮੋਟੇ ਕੱਪੜੇ 'ਚ ਲਪੇਟ ਕੇ ਰੱਖਦੇ ਆ, ਇਦਾਂ ਇਹਨੂੰ 3 ਮਹੀਨੇ ਪਹਿਲਾਂ ਕਵਰ ਕਰਕੇ ਰੱਖਿਆ ਜੀ, ਵੀ ਇਹਨੂੰ ਪਾਲਾ ਨਾ ਲੱਗ ਜੇ, ਇਹਨੂੰ ਕੋਰਾ ਨਾ ਲੱਗ ਜੇ।
ਹੂੰ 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 ਹੂੰ
ਬਾਈ ਪਿਛਲੇ ਸਾਲ ਆਹੀ ਸ਼ਿਮਲਾ ਮਿਰਚ ਅੱਜ ਦੇ ਟਾਈਮ ਦੇ ਵਿੱਚ 30-35 ਰੁਪਏ ਵੇਚ ਰਹੇ ਸੀ, ਜਿਹੜੀ ਅੱਜ 8 ਤੋਂ 10 ਰੁਪਏ ਮੰਡੀਆਂ 'ਚ ਰੁਲਦੀ ਫਿਰਦੀ ਆ।
ਹੂੰ
ਉਹਦੇ 'ਚੋਂ ਵੀ ਜੇ 100 ਲਿਫਾਫੇ ਦੇ ਵਿੱਚੋਂ 50 ਵਿਕੇ ਤਾਂ ਵਿਕੇ, ਨਹੀਂ 50 ਤੁਹਾਡੇ ਗਊਸ਼ਾਲਾ ਜਾਣਗੇ।
ਅੱਛਾ, ਮਤਲਬ ਯਾਰ ਦੇਖੋ ਇੱਕ ਗੱਲ ਮੈਂ ਕਹਿਣਾ ਦੋਸਤੋ, ਇਹਨਾਂ ਨੇ ਕਣਕ ਦੀ ਗੱਲ ਨਹੀਂ ਕੀਤੀ ਅਜੇ ਤੱਕ, ਝੋਨੇ ਦੀ ਨਹੀਂ ਕੀਤੀ, ਬਦਲਵੀਂ ਖੇਤੀ ਜਿਹਨੂੰ ਆਪਾਂ ਕਹਿੰਦੇ ਆ ਵੀ ਆਪਾਂ, ਕਿਉਂਕਿ ਸਾਰੇ ਇਹੀ ਪਿੱਟਣਾ ਪਿੱਟਦੇ ਆ ਨਾ ਵੀ ਯਾਰ ਕਣਕ ਤੇ ਝੋਨਾ ਛੱਡ ਕੇ ਕੁਝ ਹੋਰ ਕਰ ਲਓ, ਬਦਲਵੀਂ ਖੇਤੀ ਕਰ ਲਓ। ਆ ਸਾਰਾ ਕੁਛ ਇਹ ਬਦਲ ਬਦਲ ਲਾਇਆ ਹੋਇਆ, ਸਾਰਾ ਕੁਛ ਇਹ ਰੁਲੀ ਜਾਂਦਾ। ਹੁਣ ਦੱਸੋ ਕੌਣ ਜ਼ਿੰਮੇਵਾਰ ਹੈ? ਕਿਉਂ ਨਾ ਫਿਰ ਸਾਡਾ ਜ਼ਿਮੀਂਦਾਰ ਰੋਡ ਤੇ ਬੈਠੇ MSP ਨੂੰ ਸੱਚੇ ਰੋਂਦੇ ਆ ਬਾਈ, ਅਸੀਂ ਸੱਚੇ ਰੋਂਦੇ ਆ ਸਾਡੇ ਬਾਪੂ ਰੋਡਾਂ ਤੇ ਬਹਿ ਕੇ ਵੀ ਹਾਂ ਸਾਨੂੰ MSP ਦੇ ਦਿਓ, ਅਸੀਂ ਕੁਝ ਬਦਲ ਕੇ ਕਰ ਲਾਂਗੇ ਯਾਰ। ਦੇਖ ਲਓ ਤੁਹਾਡੇ ਸਾਹਮਣੇ ਹੈ।
ਬਾਈ ਇਸ ਸਾਲ ਮੈਂ ਨਾ 5 ਆਈਟਮਾਂ ਕੀਤੀਆਂ ਸੀ ਜੀ।
ਹੂੰ
ਮੈਂ ਗੋਭੀ ਕਰੀ ਜੀ, ਗੋਭੀ 2 ਕਿੱਲੇ ਖੇਤ ਚ ਵਾਹੀ ਜੀ, 25 ਕਿਲੋ ਦਾ ਲਫਾਫਾ 70 ਰੁਪਏ ਵਿਕਦਾ ਸੀ ਜੀ।
ਹੂੰ। ਅੱਛਾ, ਗੋਭੀ ਦਾ ਰੇਟ ਤਾਂ ਸੋਹਣਾ ਹੁੰਦਾ ਯਾਰ।
ਪਰ ਜਿਵੇਂ ਗੋਭੀ ਦਾ ਫੁੱਲ ਸੋਹਣਾ ਨਾ ਜੀ, ਇਸ ਵਾਰ ਉਹਦਾ ਰੇਟ ਸੋਹਣਾ ਨਹੀਂ ਹੈਗਾ।
ਹਾਂ। ਹੂੰ
ਤੁਸੀਂ ਮੇਰੇ ਕੋਲ ਆਏ ਹੋ ਨਾ, ਤੁਸੀਂ ਸਾਡੇ ਹਜ਼ਾਰਾਂ ਜ਼ਿਮੀਂਦਾਰ ਆ ਜਿਹੜੇ ਸਿਰਫ ਸਬਜ਼ੀ ਵੈਜੀਟੇਬਲ ਨਾਲ ਇੱਥੇ ਗੌਰਮੈਂਟ ਦੇ ਗੱਲਾਂ ਤੋਂ ਧਿਆਨ ਹੋ ਕੇ ਵੀ ਸਬਜ਼ੀ ਵੱਲ ਆਏ ਆ।
ਹੂੰ ਹੂੰ। ਹਾਂ, ਉਹ ਵੀ ਇਹ ਸਨੌਰ ਬੈਲਟ ਸਾਰੀ ਸਬਜ਼ੀ ਉਹ ਕਰਦੀ ਹੈ ਜ਼ਿਆਦਾ।
ਤੁਸੀਂ ਜਿਹੜੇ ਮਰਜ਼ੀ ਘਰ ਵਗ ਜਾਓ ਜੀ, ਬੰਦੇ ਦੇ ਕੋਲ ਗੱਲ ਕਰਦੇ ਹੋ ਨਾ, ਉਹਨੂੰ ਇਦਾਂ ਲੱਗਦਾ ਵੀ ਜਿਵੇਂ ਮੇਰੇ ਪੱਕੇ ਫੋੜੇ ਤੇ ਤੁਹਾਨੇ ਹੱਥ ਲਾਤਾ ਹੋਵੇ।
ਹਾਂ ਹਾਂ।
ਉਹ ਜਦ ਕਹਿੰਦਾ ਨਾ ਵੀ ਤੁਸੀਂ ਪੁੱਛਦੇ ਇਸ ਵਾਰ ਕੀ ਲਾਇਆ ਸੀ, ਬਾਈ ਉਹ ਤੁਹਾਨੂੰ ਦੱਸਣ ਯੋਗ ਨਹੀਂ ਆ ਵੀ ਮੈਂ ਗੋਭੀ ਵਾਹ ਕੇ, ਮਟਰ ਵਾਹ ਕੇ ਕਣਕ ਬੀਜੀ ਆ।
ਹੂੰ ਹੂੰ।
ਮੇਰੇ ਕੋਲ ਤਾਂ ਇਹੋ ਜਿਹੇ ਟਾਈਮ ਦੇ ਵਿੱਚ ਇਹ ਫਸਲ ਖੜੀ ਆ, ਨਾ ਮੈਂ ਇਸ ਟਾਈਮ ਕਣਕ ਬੀਜਣ ਜੋਗਾ, ਨਾ ਮੈਂ ਇਸ ਟਾਈਮ ਝੋਨਾ ਲਾਣ ਜੋਗਾ, ਪਰ ਐਤਕੀ ਲਵਾ ਤੇ ਇਹਨਾਂ ਨੇ ਕੰਨਾਂ ਨੇ ਹੱਥ। ਗੌਰਮੈਂਟ ਦਾ ਕੋਈ ਧਿਆਨ ਨਹੀਂ ਹੈਗਾ ਵੇਜੀਟੇਬਲ ਵੱਲ। ਗੌਰਮੈਂਟ ਇਸ ਵਾਰ ਬਾਈ ਮੱਕੀ ਦਾ ਬੀਜ ਬਲੈਕ ਮਿਲਿਆ, ਜਿਹੜਾ ਨੇ ਆਲੂ ਪੱਟ ਕੇ ਮੱਕੀ ਲਾਈ ਆ ਨਾ, ਮੱਕੀ ਦਾ ਬੀਜ ਬਲੈਕ ਮਿਲਿਆ।
ਹਾਂ
ਹੁਣ ਗੌਰਮੈਂਟ ਦੇਖਦੇ ਆ ਕਿੰਨੀ MSP ਦਿੰਦੀ ਆ ਉਹਨੂੰ, ਜਦ ਕਿ ਗੌਰਮੈਂਟ ਨੇ ਪਹਿਲਾਂ ਆਨਸਰ ਕਿਹਾ ਸੀ ਦੋ ਗੱਲਾਂ ਵੀ ਮੂੰਗੀ ਤੇ ਮੱਕੀ ਬੀਜੋ, ਅਸੀਂ MSP ਦੇਵਾਂਗੇ।
ਹਾਂ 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 ਹਾਂ, ਕਹੀ ਸੀ ਬਾਈ ਇਹ ਗੱਲ।
ਤੇ ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਵੀ ਮੇਰੀ ਕੈਚਅਪ ਕੰਪਨੀ ਨਾਲ ਮੀਟਿੰਗ ਹੋ ਗਈ, ਤੁਸੀਂ ਲਾਓ ਖੁੱਲਾ ਟਮਾਟਰ, ਕੈਚਅਪ ਕੰਪਨੀ ਆਪਣਾ ਟਮਾਟਰ ਚੱਕਣਗੀਆਂ।
ਹੂੰ
ਕੰਪਨੀ ਨੇ ਤਾਂ ਚੱਕਣਾ ਨਾ ਚੱਕਣਾ ਉਹਦਾ ਇੱਕ ਸਾਈਡ ਤੇ ਰਹੀ, ਹੋਰ ਤਾਂ ਮੰਡੀ ਵਾਲੇ ਨਹੀਂ ਚੱਕਦੇ ਜੀ।
ਹੂੰ। ਸਹੀ ਗੱਲ ਹੈ ਬਾਈ, ਸੱਚਾ ਹੀ ਰੋਂਦਾ ਬਾਈ ਜ਼ਿਮੀਂਦਾਰ। ਦੱਸੋ ਕਿੱਧਰ ਨੂੰ ਜਾਏ? ਖੇਤੀ ਬਿਨਾਂ ਸਾਡੇ ਕੋਲ ਕੋਈ ਹੱਲ ਨਹੀਂ ਹੈਗਾ, ਅਸੀਂ ਖੇਤੀ ਤੋਂ ਬਿਨਾਂ ਕੁਝ ਕਰ ਨਹੀਂ ਸਕਦੇ ਕੁਝ। ਦਾਦਿਆਂ ਪੜਦਾਦਿਆਂ ਤੋਂ ਇਹੀ ਕੁਝ ਕਰਦੇ ਆਉਂਦੇ ਆ। ਬਾਹਰ ਜਾਣ ਨੂੰ ਕਹਿੰਦੇ ਆ, ਉਹ ਕਹਿੰਦੇ ਹੋ ਵੀ ਤੁਸੀਂ ਉੱਥੇ ਨਾ ਜਾਓ, ਉੱਥੋਂ ਅਗਲੇ ਡਾਂਗ ਚੱਕੀ ਫਿਰਦੇ ਆ, ਇੱਧਰ ਨੂੰ ਕੱਢ ਦਿੰਦੇ ਆ। ਇੱਥੇ ਵਾਲੇ ਸਾਨੂੰ ਰੱਖ ਕੇ ਰਾਜੀ ਨਹੀਂ ਹੈ। ਕੀ ਗੱਲ ਯਾਰ, ਜਦੋਂ ਭੁੱਖਾ ਮਰਦਾ ਸੀ ਮੁਲਕ ਉਦੋਂ ਤਾਂ ਦਾਣੇ ਦਾਣੇ ਨੂੰ ਬਿਲਕਦੇ ਸੀ, ਉਦੋਂ ਤਾਂ ਆਖਦੇ ਸੀ ਵੀ ਵਰਤ ਰੱਖ ਕੇ ਟਾਈਮ ਸਾਰ ਲਓ ਵੀ ਅਨਾਜ ਹੈ ਨਹੀਂ ਪੂਰੇ ਦੇਸ਼ ਦੇ ਵਿੱਚ। ਜਦੋਂ ਹਰੀ ਕ੍ਰਾਂਤੀ ਆ ਗਈ, ਅਸੀਂ ਆਪਣੇ ਖੇਤਾਂ ਨੂੰ ਨਸ਼ੇੜੀ ਬਣਾ ਲਿਆ, ਖੇਤਾਂ ਦੇ ਵਿੱਚ ਅਸੀਂ ਪਾ ਪਾ ਦਵਾਈਆਂ ਰੇਹਾਂ ਸਪਰੇਹਾਂ ਜ਼ਹਿਰੀਲੇ ਕਰ ਲਿਆ। ਹੁਣ ਤੁਸੀਂ ਸਾਡਾ ਸਾਰਾ ਕੁਝ ਜਦੋਂ ਵੱਧ ਹੋਣ ਲੱਗ ਪਿਆ, ਹੁਣ ਮੰਡੀਆਂ 'ਚ ਰੋਲੀ ਜਾਂਦੇ ਹੋ ਯਾਰ।
ਬਾਈ ਜੀ ਇਸ ਵਾਰ ਸਾਡੇ ਨਾਲ ਤਾਂ ਹੋਰ ਵੀ ਚਾਰ ਗੁਣਾ ਚੰਦ ਲੱਗਿਆ ਸਾਡੇ ਕੰਮਾਂ 'ਚ।
ਹੂੰ
ਪਹਿਲਾਂ ਤਾਂ ਟਮਾਟਰ ਦੀ ਬਣਾਈ ਨਹੀਂ ਦਿੱਤੀ ਗਈ। ਆਹ ਪਿੱਛੇ ਮੇਰਾ ਟਮਾਟਰ ਆ ਰਿਹਾ ਜੀ, 2 ਕਿੱਲੇ ਮੈਂ ਬਾਂਸਾਂ ਤੇ ਜਾਲ ਤੇ ਪੱਕੇ ਤੇ ਲਾਇਆ ਹੋਇਆ ਜੀ।
ਹੂੰ। ਹਾਂ ਹਾਂ।
ਇਹਦੀ ਕੱਲੀ ਬਣਾਈ ਬਣਾਈ ਲੇਬਰ ਦੀ 40,000 ਰੁਪਏ ਕੱਲੀ ਲੇਬਰ ਦਾ ਬਣਾਈ ਦਾ ਖਰਚਾ ਜੀ।
ਅੱਛਾ, ਜਿਹੜੀ ਆ ਉੱਪਰ ਬਾਂਸਾਂ ਦੇ ਉੱਤੇ ਕਰਕੇ ਆਪਾਂ ਬੰਨੀ ਹੋਈ ਹੈ।
ਹਾਂਜੀ, 50,000 ਰੁਪਏ ਬਾਂਸ ਆਉਂਦੇ ਆ ਜੀ, 10-12,000 ਦੀ ਤਾਰ ਆਉਂਦੀ ਆ ਜੀ, 15,000 ਦਾ ਧਾਗਾ ਆਉਂਦਾ ਜੀ।
ਹਾਂ।
ਇਹ ਟਮਾਟਰ ਦਾ 1 ਕਿੱਲੇ ਦਾ 1.5 ਤੋਂ ਲੈ ਕੇ 1.75 ਲੱਖ ਰੁਪਏ ਖਰਚਾ ਜੀ ਕੱਲਾ, ਤੇ ਠੇਕਾ ਲੱਗ ਰਹਿ ਗਿਆ ਜੀ।
ਹੂੰ ਹੂੰ ਹੂੰ।
ਅਜੇ ਤੱਕ ਪੇਡੇ ਸੁੱਕ ਗਏ, ਪਰ ਟਮਾਟਰ ਦਿਖਾਓ ਤੁਸੀਂ ਆ ਬੜੇ ਉਧਰ ਨੂੰ।
ਹਾਂ, ਆ ਲਓ।
ਪੇਡੇ ਸੁੱਕ ਗਏ ਪਰ ਟਮਾਟਰ ਵਿਚਾਰਾ ਰੰਗ ਦਿੰਦਾ ਦਿੰਦਾ ਉਦਾਂ ਹੀ ਬੁੱਢਾ ਹੋਈ ਜਾ ਰਿਹਾ।
ਹਾਂ ਯਾਰ ਦੇਖੀ, ਆਹ ਦੇਖੋ ਜਾਲ ਲਾ ਕੇ ਇਹਨਾਂ ਨੇ ਬਾਂਸਾਂ ਦੇ ਉੱਤੇ ਟੰਗਿਆ ਹੋਇਆ ਸਾਰਾ, ਬੂਟਾ ਸੁੱਕ ਗਿਆ ਜਮਾ, ਕਰੰਡ ਬਣ ਗਿਆ ਇਹ। ਆ ਦੇਖ, ਆ ਦੇਖ, ਪਰ ਟਮਾਟਰ ਬਾਈ ਐਂ ਹੀ ਪਿਆ। ਦੇਖ ਟਮਾਟਰ ਉਹੀ ਜਿਵੇਂ ਪਹਿਲਾਂ ਕਹਿੰਦੇ ਸਿਓ ਵਰਗਾ ਟਮਾਟਰ ਹੈ, ਪਰ ਦੇਖੀ ਆਹ ਸੁੱਕ ਗਿਆ, ਬੂਟਾ ਸੁੱਕ ਗਿਆ ਜਮਾ। ਆ ਲੈ ਟਮਾਟਰ ਵਿਚਾਰਾ ਕਹੀ ਜਾਂਦਾ ਜ਼ਿਮੀਂਦਾਰ ਨੂੰ, ਮੈਂ ਤੇਰੇ ਨਾਲ ਖੜਾ, ਜੇ ਰੇਟ ਆ ਜੇ ਵੇਚ ਦੀਂ ਮੈਨੂੰ।
ਪਰ ਕੀ ਕਰੇ ਹੁਣ?
ਅੱਜ ਵੀ ਸਾਨੂੰ 100 ਰੁਪਏ ਰੇਟ ਮਿਲਦਾ ਜੀ। ਅੱਜ ਵੀ ਮੇਰੇ ਖੇਤ ਦੇ ਵਿੱਚ 2000 ਕਰੇਟ ਖੜਿਆ ਜੀ। ਅੱਜ ਵੀ ਮੈਨੂੰ ਇੰਨਾ ਕੁ ਸ਼ੁਕਰ ਹੋ ਜੂ, ਜਿਹੜਾ ਮੈਂ ਲੇਬਰ ਦੇਣੀ ਆ ਲੇਬਰ ਦੇ ਪੈਸੇ ਦੇ ਦੂੰਗਾ, ਜਿਹੜੇ ਮੈਂ ਦਵਾਈਆਂ ਵਾਲੇ ਦੇ ਪੈਸੇ ਦੇਣੇ ਆ ਦਵਾਈਆਂ ਵਾਲੇ ਦੇ ਦੇ ਦੂੰਗਾ।
ਬਾਈ ਇਹਦਾ ਤੇ ਖਰਚਾ ਵੀ ਵੱਧ ਬਣਿਆ ਹੋਏਗਾ।
ਬਾਈ ਇਹ ਥੱਲੇ ਵਾਲੇ ਖੇਤ ਨਾਲੋਂ ਜੀ ਕੱਲਾ ਇਹਦਾ ਬਨਾਈ ਤੇ ਬਾਂਸਾਂ ਦਾ ਖਰਚਾ ਹੈਗਾ ਜੀ 1,10,000 ਦਾ ਜੀ, ਤੇ ਇਹਦੇ 'ਚ 70,000 ਠੇਕਾ ਪਾ ਦਿਓ ਜੀ।
ਹਾਂ, ਦੱਸ ਕਿੱਥੇ ਜਾਏ ਜ਼ਿਮੀਂਦਾਰ ਯਾਰ, ਮੈਨੂੰ ਹੁਣ ਦੱਸੋ। ਇਸ ਤੋਂ ਇਲਾਵਾ ਤੁਸੀਂ ਦੋਸਤੋ ਕਮੈਂਟਾਂ 'ਚ ਸਲਾਹ ਤੇ ਦੇ ਦਿਓ ਵੀ ਯਾਰ ਜ਼ਿਮੀਂਦਾਰ ਇਹ ਕਰ ਲੇ, ਇਦਾਂ ਨਾ ਕਰੇ, ਇਦਾਂ ਕਰ ਲੇ। ਹੁਣ ਤਾਂ ਸਾਰਾ ਕੁਛ ਇਹ ਕਰਕੇ ਦੇਖ ਲਿਆ ਵਿਚਾਰਿਆਂ ਨੇ, ਕੁਛ ਵੀ ਹੱਲ ਨਹੀਂ ਹੈਗਾ। ਤੇ ਹੁਣ ਤਾਂ ਮਰਨਾ ਹੀ ਰਹਿ ਗਿਆ। ਫੇਰ ਕਹਿੰਦੇ ਹੋ ਜ਼ਿਮੀਂਦਾਰ ਰੇਹਾਂ ਸਪਰੇਹਾਂ ਪੀਂਦਾ ਹੈ, ਨਾ ਪੀਏ ਫਿਰ ਉਹ ਦੱਸੋ ਮੈਨੂੰ। ਸੋ ਦੋਸਤੋ ਅੱਜ ਪਹਿਲੀ ਵਾਰ ਮੈਂ ਤੁਹਾਨੂੰ ਇੱਕ ਜ਼ਿਮੀਂਦਾਰ ਦੀ ਤਰਾਸਦੀ ਦਿਖਾ ਰਿਹਾ, ਕਿਉਂਕਿ ਇੱਕ ਵਾਰ ਨਾ ਅਸੀਂ ਪਹਿਲਾਂ ਆਏ ਸੀ, ਸਾਡੀ ਪਿਛਲੀ ਵੀਡੀਓ ਦੇਖ ਲਿਓ, ਤੇ ਅਸੀਂ ਉਦੋਂ ਬੜੇ ਸ਼ੌਂਕ ਨਾਲ ਇੱਥੇ ਵੀਡੀਓ ਕੀਤੀ ਸੀ ਵੀ ਬਾਈ ਹੋਰਾਂ ਨੇ ਬਦਲਵੀਂ ਖੇਤੀ ਕੀਤੀ ਹੋਈ ਹੈ, ਪੋਲੀ ਹਾਊਸ ਬਣਾਇਆ ਹੋਇਆ ਹੈ, ਬੜਾ ਕੁਝ ਇੱਥੇ ਅਸੀਂ ਦਿਖਾਇਆ ਸੀ। ਹੈ ਵੀ ਬੜੇ ਸ਼ੌਂਕ ਨਾਲ ਕੀਤਾ ਸੀ ਬਾਈ ਹੋਰਾਂ ਨੇ, ਪਰ ਸ਼ੌਂਕ ਮਰ ਗਏ ਆ ਯਾਰ, ਵੀ ਹੁਣ ਕੁਝ ਕਿਸੇ ਪਾਸਿਓਂ ਚਾਅ ਚੜਨਾ ਹੈ ਹੀ ਨਹੀਂ। ਹਰ ਚੀਜ਼ ਪੱਲਿਓਂ ਪਾ ਕੇ, ਹਰ ਚੀਜ਼ ਪੱਲਿਓਂ ਪਾ ਕੇ ਕਰਨਾ ਪੈ ਰਿਹਾ। ਹੁਣ ਦੱਸੋ ਵੀ ਜ਼ਿਮੀਂਦਾਰ ਕਿੱਥੇ ਜਾਏ? ਤਾਂ ਮੈਂ ਸ਼ੁਰੂ 'ਚ ਕਿਹਾ ਸੀ ਵੀ ਜਿਹੜੀ ਖੇਤੀ ਹੈ ਨਾ, ਸਭ ਤੋਂ ਵੱਡਾ ਸੱਟਾ ਦੇਸ਼ ਦੇ ਵਿੱਚ ਖੇਤੀ ਦਾ ਲੱਗ ਰਿਹਾ। ਕਹਿੰਦੇ ਐ ਵੀ ਸੱਟੇਬਾਜ਼ੀ ਗਲਤ ਹੈ ਜਾਂ ਜੁਰਮ ਹੈ, ਫਲਾਣਾ ਫੜ ਲਿਆ, ਢਿਮਕਾ ਫੜ ਲਿਆ, ਪਰ ਮੈਂ ਕਹਿੰਦਾ ਜਿੱਡਾ ਬੜਾ ਸੱਟਾ ਸਾਡੀ ਖੇਤੀ ਤੇ ਲੱਗ ਰਿਹਾ ਹੈ, ਓਡਾ ਸੱਟਾ ਕਿਤੇ ਨਹੀਂ ਲੱਗ ਰਿਹਾ ਹੈਗਾ। ਸੋ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਕੋਈ ਰਾਏ ਦੇ ਸਕਦੇ ਹੋ ਰਾਏ ਦੇ ਦਿਓ। ਮੈਂ ਬਾਈ ਦੀਪ ਹੋਰਾਂ ਦਾ ਨੰਬਰ ਥੱਲੇ ਪਾ ਦਿੰਦਾ, ਕੁਝ ਪੁੱਛਣਾ ਹੋਏ ਤੁਹਾਨੂੰ ਸਨੌਰ ਦੇ ਵਿੱਚ ਰੋਡ ਦੇ ਉੱਤੇ ਹੀ ਇਹਨਾਂ ਦਾ ਫਾਰਮ ਹੈ, ਮਹਿਰੌਕ ਫਾਰਮ, ਇੱਥੇ ਆ ਕੇ ਗੱਲ ਵੀ ਕਰ ਸਕਦੇ ਹੋ। ਤੇ ਬੜੀ ਜਲਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗਾ। ਸਤਿ ਸ਼੍ਰੀ ਅਕਾਲ ਜੀ।